ਅੱਜ ਕੱਲ੍ਹ ਇੱਕ ਗੀਤ ਬੜਾ ਚੱਲ ਰਿਹਾ ਕਿ ਦੱਲਿਆਂ ਲਈ ਇੱਕ ਗੱਲ ਚੰਗੀ ਹੈ ਕਿ ਦੱਲਪੁਣਾ ਖੂਨ ਦੀ ਰਿਪੋਰਟ ਵਿੱਚ ਨਹੀਂ ਆਉਂਦਾ। ਜਾਣੀ ਦੱਲੇ ਬੰਦੇ ਦਾ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਉਹ ਤੁਹਾਡੇ ਨਾਲ ਦੱਲਪੁਣਾ ਕਮਾ ਜਾਂਦਾ ਹੈ। ਮੂੰਹ ਤੋਂ ਕਿਸੇ ਦਾ ਕੋਈ ਪਤਾ ਨਹੀਂ ਲੱਗਦਾ ਕਿ ਇਹ ਬੰਦਾ ਕਿੱਦਾਂ ਦਾ। ਕਈ ਵਾਰ ਆਪਾਂ ਕਿਸੇ ਬੰਦੇ ਨੂੰ ਆਪਣਾ ਦੁੱਖ ਦੱਸਦੇ ਹਾਂ, ਆਪਣੀ ਤਕਲੀਫ ਦੱਸਦੇ ਹਾਂ, ਆਪਣੀ ਮਜਬੂਰੀ ਦੱਸਦੇ ਹਾਂ, ਪਰ ਉਹ ਬੰਦਾ ਅੱਗੋਂ ਤੁਹਾਡੇ ਦੁੱਖ, ਤਕਲੀਫ, ਮਜਬੂਰੀ ਦਾ ਫਾਇਦਾ ਉਠਾਉਂਦਾ ਹੈ, ਕਿਉਂਕਿ ਆਪਾਂ ਉਸ ਨੂੰ ਆਪਣਾ ਬਣਾ ਕੇ ਆਪਣੀ ਤਕਲੀਫ ਦੱਸਦੇ ਹਾਂ, ਪਰ ਉਸ ਦੇ ਮਨ ਦੇ ਵਿੱਚ ਕੁਝ ਹੋਰ ਚੱਲ ਰਿਹਾ ਹੁੰਦਾ ਹੈ। ਐਦਾਂ ਹੀ ਅੱਜ ਦੀ ਸੱਚੀ ਘਟਨਾ ਦੇ ਵਿੱਚ ਹੁੰਦਾ ਹੈ। ਇੱਕ ਕੁੜੀ ਜਿਸ ਨੇ ਇੱਕ ਔਰਤ ਨੂੰ ਆਪਣਾ ਦੁੱਖ ਦੱਸਿਆ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਜੋ ਦੁੱਖ ਦੱਸ ਰਹੀ ਹੈ, ਉਸ ਦੁੱਖ ਦੱਸਣ ਦੇ ਨਾਲ ਹੀ ਉਹ ਬਹੁਤ ਵੱਡੀ ਮੁਸੀਬਤ ਦੇ ਵਿੱਚ ਫਸਣ ਵਾਲੀ ਹੈ।
किसी ने हेल्प नहीं करी। अनगिनत लोग थे, अनगिनत, गिनती नहीं है उन लोगों की जितने लोग करके गए हैं। एक दिन में ना दो दो तीन तीन लड़के एक साथ आए हैं। बहुत बहुत मतलब जानवरों की तरह से मेरे साथ किया गया है। मैंने ना बहुत हिम्मत करके ना सात मार्च को मैं यहाँ से भागी हूँ।
ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Delhi ਦੀ ਜਹਾਂਗੀਰਪੁਰੀ ਦੀ। ਇੱਥੇ ਇੱਕ ਪਰਿਵਾਰ ਰਹਿੰਦਾ ਹੈ ਜਿਸ ਦੀ ਮਾਲੀ ਹਾਲਤ ਠੀਕ ਨਹੀਂ ਹੁੰਦੀ। ਉਸ ਪਰਿਵਾਰ ਵਿੱਚ ਚਾਰ ਮੈਂਬਰ ਹੁੰਦੇ ਆ, ਮਾਂ, ਦੋ ਬੇਟੀਆਂ ਤੇ ਇੱਕ ਉਹਨਾਂ ਦਾ ਛੋਟਾ ਬੇਟਾ। ਜ਼ਿੰਦਗੀ ਚੱਲ ਰਹੀ ਹੁੰਦੀ ਹੈ, ਕੱਟ ਰਹੀ ਹੁੰਦੀ ਹੈ। ਇਹਨਾਂ ਦੀ ਇੱਕ ਸੋਲਾਂ ਸਾਲਾ ਬੇਟੀ, ਇਹ ਪਰਿਵਾਰ ਦੇ ਵਿੱਚੋਂ ਸੋਲਾਂ ਸਾਲਾ ਬੇਟੀ ਨੀਤੂ, ਜੋ ਕਿ ਬੜੀ ਹੀ ਹਿੰਮਤ ਵਾਲੀ ਸੀ, ਉਸ ਨੇ ਸੋਚਿਆ ਸੀ ਕਿ ਮੈਂ ਪਰਿਵਾਰ ਦਾ ਗੁਜ਼ਾਰਾ ਮੈਂ ਚਲਾਵਾਂਗੀ, ਮੈਂ ਕੰਮ ਕਰਾਂਗੀ ਤੇ ਜਿਸ ਨਾਲ ਮੇਰੇ ਘਰ ਦੀ ਰੋਟੀ ਚੱਲ ਸਕੇ, ਜਿਸ ਨਾਲ ਪਰਿਵਾਰ ਦਾ ਪੇਟ ਪਾਲਿਆ ਜਾ ਸਕੇ। ਉਹ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਝਾੜੂ ਪੋਚੇ ਦਾ ਕੰਮ ਕਰਦੀ ਹੈ ਤੇ ਉੱਥੋਂ ਜੋ ਆਮਦਨ ਹੁੰਦੀ ਹੈ ਉਸ ਨਾਲ ਇਹਨਾਂ ਦਾ ਘਰ ਚੱਲਦਾ ਹੈ। ਤਾਂ ਉਸ ਦੀ ਮੁਲਾਕਾਤ ਇੱਕ ਮੁੰਡੇ ਨਾਲ ਹੁੰਦੀ ਹੈ। ਮੁੰਡੇ ਨਾਲ ਉਸ ਦੀ ਦੋਸਤੀ ਹੋ ਜਾਂਦੀ ਹੈ। ਮੁੰਡਾ ਠੀਕ ਠਾਕ ਹੁੰਦਾ ਹੈ ਤੇ ਜਦੋਂ ਮੁੰਡੇ ਨੂੰ ਆਪਣੀ ਮਾਂ ਨਾਲ ਮਿਲਾਉਂਦੀ ਹੈ ਕਿ ਮੈਂ ਇਸ ਨਾਲ ਪਿਆਰ ਕਰਦੀ ਹਾਂ, ਤਾਂ ਮਾਂ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਵਿਆਹ ਕਰਵਾ ਲਵੋ। ਇਹ ਦੋਨੋਂ ਵਿਆਹ ਕਰਵਾ ਲੈਂਦੇ ਆ। ਇਹ ਗੱਲ ਹੈ ਸੱਤ ਅਪ੍ਰੈਲ ਦੋ ਹਜ਼ਾਰ ਤੇਈ ਦੀ। ਵਿਆਹ ਕਰਾਉਣ ਤੋਂ ਬਾਅਦ ਇਹ ਪਤੀ ਪਤਨੀ ਕਿਸੇ ਹੋਰ ਜਗ੍ਹਾ ਤੇ ਜਾ ਕੇ ਰਹਿਣ ਲੱਗ ਜਾਂਦੇ ਆ, ਇੱਕ ਪਰਿਵਾਰ ਦੇ ਵਿੱਚ, ਜਿੱਥੇ ਇਹ ਜੋ ਨੀਤੂ ਸੀ ਉਹ ਉਹਨਾਂ ਦੇ ਘਰ ਦਾ ਕੰਮ ਕਰਦੀ ਸੀ।
ਇੱਕ ਵਾਰ ਉਹ ਘਰ ਦੇ ਵਿੱਚ ਚੋਰੀ ਹੋ ਜਾਂਦੀ ਹੈ। ਚੋਰੀ ਦਾ ਇਲਜ਼ਾਮ ਨੀਤੂ ਦੇ ਪਤੀ ਉੱਤੇ ਲੱਗ ਜਾਂਦਾ ਹੈ ਤੇ ਹੁਣ ਜੋ ਘਰ ਦਾ ਮਾਲਕ ਸੀ ਉਹ ਪਤੀ ਦੀ ਕੁੱਟਮਾਰ ਕਰਦਾ ਹੈ, ਇਹਨਾਂ ਨੂੰ ਗਾਲੀ ਗਲੋਚ ਕਰਦਾ ਹੈ ਤੇ ਕਹਿੰਦਾ ਹੈ ਕਿ ਜਿੰਨਾ ਚਿਰ ਮੇਰਾ ਨੁਕਸਾਨ ਪੂਰਾ ਨਹੀਂ ਹੁੰਦਾ ਤੁਹਾਨੂੰ ਮੈਂ ਬੰਧਕ ਬਣਾ ਕੇ ਰੱਖੂੰਗਾ। ਨੀਤੂ ਉਸ ਘਰ ਦੇ ਵਿੱਚ ਕੰਮ ਕਰਦੀ ਹੈ ਤੇ ਜੋ ਇਸ ਦਾ ਪਤੀ ਹੁੰਦਾ ਉਸ ਨੂੰ ਉਹ ਇੱਕ ਜਗ੍ਹਾ ਤੇ ਕੰਮ ਤੇ ਲਗਾ ਦਿੰਦਾ ਹੈ ਕਿ ਜਿੰਨਾ ਚਿਰ ਮੇਰੇ ਭਰਪਾਈ ਨਹੀਂ ਹੁੰਦੀ ਮੇਰੇ ਨੁਕਸਾਨ ਦੀ, ਓਨਾ ਸਮਾਂ ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦੇਵਾਂਗਾ। ਹੁਣ ਇੱਕ ਦਿਨ ਇਸ ਮੁਹੱਲੇ ਦੇ ਵਿੱਚ ਔਰਤਾਂ ਦੀ ਲੜਾਈ ਹੋ ਜਾਂਦੀ ਹੈ ਤਾਂ ਇੱਕ ਔਰਤ ਜਿਸ ਘਰੇ ਇਹ ਨੀਤੂ ਕੰਮ ਕਰਦੀ ਸੀ ਉਸ ਘਰੇ ਆਉਂਦੀ ਹੈ, ਜਿਸ ਦਾ ਨਾਂ ਜਾਸਮੀਨ ਬਾਨੋ ਹੁੰਦਾ ਹੈ। ਇਹ ਜੋ ਔਰਤ ਸੀ ਇਹ ਨੀਤੂ ਨੂੰ ਵੀ ਜਾਣਦੀ ਸੀ, ਪਰ ਨੀਤੂ ਦੇ ਜਦੋਂ ਇਸਨੇ ਹਾਲਾਤ ਦੇਖੇ ਤਾਂ ਇਸਨੇ ਨੀਤੂ ਨੂੰ ਪੁੱਛਿਆ ਕਿ ਤੂੰ ਬੜੀ ਪਰੇਸ਼ਾਨ ਲੱਗਦੀ ਹੈ, ਕੀ ਗੱਲ ਹੋ ਗਈ? ਨੀਤੂ ਰੋਣ ਲੱਗਦੀ ਹੈ ਤੇ ਆਪਣਾ ਦੁੱਖ ਦੱਸਦੀ ਹੈ ਕਿ ਸਾਡੇ ਨਾਲ ਤਾਂ ਐਦਾਂ ਹੋ ਗਿਆ, ਹੁਣ ਮੈਂ ਸਾਰੀ ਦਿਹਾੜੀ ਇਹ ਘਰ ਵਿੱਚ ਕੰਮ ਕਰਦੀ ਹਾਂ ਤੇ ਮੇਰਾ ਪਤੀ ਵੀ ਕੰਮ ਕਰ ਰਿਹਾ। ਇਹ ਜੋ ਮਜਬੂਰੀ ਸੀ, ਇਹ ਜੋ ਨੀਤੂ ਦੀ ਪਰੇਸ਼ਾਨੀ ਸੀ, ਉਹ ਜਸਮੀਨ ਦੇ ਨਾਲ ਉਹ ਸਾਂਝੀ ਕਰਦੀ ਹੈ। ਉਸ ਤੋਂ ਬਾਅਦ ਜਸਮੀਨ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਤੁਹਾਨੂੰ ਇੱਥੋਂ ਕੱਢਾਂਗੀ। ਤਾਂ ਇਹ ਉਸ ਘਰੋਂ ਨੀਤੂ ਨੂੰ ਤੇ ਇਸ ਦੇ ਜੋ ਪਤੀ ਹੁੰਦਾ ਹੈ ਉਸ ਨੂੰ ਲੈ ਜਾਂਦੀ ਹੈ ਤੇ ਆਪਣੇ ਘਰ ਸ਼ਾਲੀਮਾਰ ਬਾਗ ਦੀ ਗਲੀ ਨੰਬਰ ਸੱਤ ਦੇ ਵਿੱਚ ਇੱਕ ਕਮਰੇ 'ਚ ਇਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਇੱਥੇ ਰਹੋ, ਤੁਹਾਨੂੰ ਕੋਈ ਦਿੱਕਤ ਨਹੀਂ। ਹੁਣ ਇਹ ਉੱਥੇ ਰਹਿਣ ਲੱਗ ਜਾਂਦੇ ਨੇ। ਨੀਤੂ ਦੇ ਜੋ ਘਰ ਵਾਲਾ ਹੁੰਦਾ ਉਸ ਨੂੰ ਕੰਮ ਦਵਾ ਦਿੰਦੀ ਹੈ, ਉਹ ਕੰਮ ਤੇ ਜਾਂਦਾ ਤੇ ਨੀਤੂ ਘਰੇ ਹੁੰਦੀ ਹੈ। ਨੀਤੂ ਨੂੰ ਲੱਗ ਰਿਹਾ ਸੀ ਕਿ ਹੁਣ ਜ਼ਿੰਦਗੀ ਦੀ ਜੋ ਗੱਡੀ ਆ ਉਹ ਪਟੜੀ ਤੇ ਚੜ੍ਹ ਗਈ। ਥੋੜਾ ਸਮਾਂ ਬੀਤਦਾ ਹੈ। ਇੱਕ ਦਿਨ ਇਹ ਜੋ ਜਾਸਮੀਨ ਬਾਨੋ ਹੁੰਦੀ ਹੈ ਉਹ ਨੀਤੂ ਦੇ ਕੋਲ ਇਸ ਦੇ ਕਮਰੇ ਦੇ ਵਿੱਚ ਆ ਜਾਂਦੀ ਹੈ, ਇਸ ਨਾਲ ਗੱਲਾਂ ਕਰਨ ਲੱਗਦੀ ਹੈ। ਉਸ ਤੋਂ ਥੋੜਾ ਸਮਾਂ ਬਾਅਦ ਜਾਸਮੀਨ ਬਾਨੋ ਦਾ ਮੁੰਡਾ ਸਾਹਿਲ ਇਸ ਕਮਰੇ ਦੇ ਵਿੱਚ ਦਾਖਲ ਹੋ ਜਾਂਦਾ ਹੈ ਤੇ ਕਮਰੇ ਦੀ ਕੁੰਡੀ ਲਗਾ ਲੈਂਦਾ ਹੈ। ਇਹ ਦੇਖ ਕੇ ਨੀਤੂ ਪਰੇਸ਼ਾਨ ਹੋ ਜਾਂਦੀ ਹੈ ਕਿ ਇਹ ਕੀ ਕਾਰਨ ਹੈ। ਉਸ ਤੋਂ ਬਾਅਦ ਜਾਸਮੀਨ ਨੀਤੂ ਨੂੰ ਫੜ ਲੈਂਦੀ ਹੈ ਤੇ ਇਹ ਜੋ ਸਾਹਿਲ ਹੁੰਦਾ ਹੈ ਉਹ ਉਸਦੇ ਕੱਪੜੇ ਉਤਾਰਨ ਲੱਗ ਜਾਂਦਾ ਹੈ। ਇਹ ਦੋਨਾਂ ਅੱਗੇ ਨੀਤੂ ਦੀ ਇੱਕ ਨਹੀਂ ਚੱਲਦੀ, ਉਹ ਚੀਕਾਂ ਮਾਰਦੀ ਆ, ਵਿਰੋਧ ਕਰਦੀ ਆ, ਪਰ ਉਸ ਦੀਆਂ ਚੀਕਾਂ ਸੁਣਨ ਵਾਲਾ ਕੋਈ ਵੀ ਬੰਦਾ ਉੱਥੇ ਨਹੀਂ ਹੁੰਦਾ। ਉਸਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਕਿ ਇਹਨਾਂ ਦੇ ਹੱਥੋਂ ਨਿਕਲ ਜਾਵੇ, ਪਰ ਉਸ ਦੀ ਇੱਕ ਨਹੀਂ ਚੱਲੀ ਤੇ ਨੀਤੂ ਦੇ ਹੁਣ ਕੱਪੜੇ ਉਤਾਰੇ ਜਾਂਦੇ ਨੇ ਤੇ ਉਸ ਤੋਂ ਬਾਅਦ ਇਹ ਜੋ ਸਾਹਿਲ ਹੁੰਦਾ ਹੈ ਇਹ ਉਸ ਦੇ ਨਾਲ ਦਰਿੰਦਗੀ ਕਰਦਾ ਹੈ ਤੇ ਜੋ ਇਸ ਦੀ ਮਾਂ ਹੁੰਦੀ ਹੈ ਜਸਮੀਨ, ਉਹ ਵੀਡੀਓ ਬਣਾਉਂਦੀ ਹੈ। ਜਸਮੀਨ ਉਸ ਦੀ ਵੀਡੀਓ ਬਣਾ ਲੈਂਦੀ ਹੈ। ਹੁਣ ਇਹ ਸਭ ਕੁਝ ਹੋ ਜਾਂਦਾ। ਹੋਣ ਤੋਂ ਬਾਅਦ ਜਸਮੀਨ ਤੇ ਉਸ ਦਾ ਮੁੰਡਾ ਨੀਤੂ ਨੂੰ ਉਹ ਵੀਡੀਓ ਦਿਖਾਉਂਦੇ ਨੇ ਤੇ ਕਹਿੰਦੇ ਨੇ ਕਿ ਜੇ ਤੂੰ ਇਹ ਗੱਲ ਕਿਸੇ ਨੂੰ ਦੱਸੀ ਤਾਂ ਇਸ ਵੀਡੀਓ ਨੂੰ ਵਾਇਰਲ ਕਰ ਦਿੱਤਾ ਜਾਊ ਤੇ ਤੇਰੀ ਜ਼ਿੰਦਗੀ ਨੂੰ ਬਰਬਾਦ ਕਰ ਦਿੱਤਾ ਜਾਊ। ਐਦਾਂ ਦੀਆਂ ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਤੂੰ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸੇਂਗੀ। ਪਰ ਜਦੋਂ ਨੀਤੂ ਦਾ ਪਤੀ ਆਪਣੀ ਨੌਕਰੀ ਤੋਂ ਘਰ ਆਉਂਦਾ ਹੈ ਤਾਂ ਨੀਤੂ ਉਸ ਨੂੰ ਦੱਸਣਾ ਚਾਹੁੰਦੀ ਹੈ ਕਿ ਉਸ ਨਾਲ ਅੱਜ ਕੀ ਹੋਇਆ, ਪਰ ਉਸ ਤੋਂ ਪਹਿਲਾਂ ਹੀ ਨੀਤੂ ਦਾ ਪਤੀ ਉਸ ਨੂੰ ਗਾਲਾਂ ਕੱਢਣ ਲੱਗਦਾ ਹੈ, ਉਸ ਦੀ ਕੁੱਟਮਾਰ ਕਰਨ ਲੱਗਦਾ ਹੈ ਤੇ ਉਸ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਇੱਕ ਦਿਨ ਵੀ ਨਹੀਂ ਰਹਾਂਗਾ, ਤੇ ਉਹ ਇਸ ਨੂੰ ਛੱਡ ਕੇ ਚਲਾ ਜਾਂਦਾ ਹੈ, ਕਿਉਂਕਿ ਨੀਤੂ ਦੇ ਕੋਲ ਆਉਣ ਤੋਂ ਪਹਿਲਾਂ ਹੀ ਜਾਸਮੀਨ ਨੇ ਉਹ ਵੀਡੀਓ ਇਸ ਦੇ ਪਤੀ ਨੂੰ ਦਿਖਾ ਦਿੱਤੀ ਸੀ ਤੇ ਕਿਹਾ ਸੀ ਕਿ ਅੱਜ ਦੁਪਹਿਰੇ ਜਦੋਂ ਮੈਂ ਨੀਤੂ ਦੇ ਕੋਲ ਗਈ ਤਾਂ ਉਸ ਦੇ ਕਮਰੇ ਦਾ ਕੁੰਡਾ ਲੱਗਿਆ ਹੋਇਆ ਸੀ, ਦਰਵਾਜ਼ਾ ਬੰਦ ਸੀ ਤੇ ਜਦੋਂ ਮੈਂ ਖਿੜਕੀ ਦੇ ਵਿੱਚੋਂ ਦੇਖਿਆ ਉਹ ਮੇਰੇ ਮੁੰਡੇ ਦੇ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਸੀ ਤੇ ਮੈਂ ਸੋਚਿਆ ਕਿ ਤੈਨੂੰ ਦੱਸਾਂਗੀ, ਪਰ ਮੈਨੂੰ ਲੱਗਿਆ ਕਿ ਤੂੰ ਇਸ ਗੱਲ ਤੇ ਯਕੀਨ ਨਹੀਂ ਕਰੇਗਾ, ਇਸ ਲਈ ਮੈਂ ਉਸ ਦੀ ਵੀਡੀਓ ਬਣਾ ਲਈ। ਹੁਣ ਜੋ ਨੀਤੂ ਦਾ ਪਤੀ ਹੁੰਦਾ ਉਹ ਉਸ ਨੂੰ ਛੱਡ ਕੇ ਚਲਿਆ ਜਾਂਦਾ ਹੈ, ਪਰ ਇਸ ਤੋਂ ਬਾਅਦ ਨੀਤੂ ਦੇ ਨਾਲ ਦਰਿੰਦਗੀ ਦਾ ਖੇਲ ਸ਼ੁਰੂ ਹੁੰਦਾ ਹੈ। ਹੁਣ ਇਸ ਨੂੰ ਬਲੈਕਮੇਲ ਕੀਤਾ ਜਾਂਦਾ ਹੈ ਤੇ ਰੋਜ਼ ਨਵੇਂ ਤੋਂ ਨਵੇਂ ਬੰਦੇ ਲਿਆ ਕੇ ਇਸ ਦੇ ਨਾਲ ਬਲਾਤਕਾਰ ਕਰਵਾਇਆ ਜਾਂਦਾ ਹੈ। ਤਿੰਨ ਤਿੰਨ ਬੰਦੇ ਇਸ ਦੇ ਨਾਲ ਗੈਂਗ ਰੇਪ ਕਰਦੇ ਨੇ, ਜਾਣੀ ਕਹਿਣ ਦਾ ਮਤਲਬ ਕਿ ਇਸ ਤੋਂ ਧੰਦਾ ਕਰਵਾਇਆ ਜਾਂਦਾ। ਨੀਤੂ ਦੀ ਜ਼ਿੰਦਗੀ ਨਰਕ ਹੋ ਚੁੱਕੀ ਸੀ। ਉਸ ਨੂੰ ਲੱਗਦਾ ਸੀ ਕਿ ਐਦੂ ਤਾਂ ਮੈਂ ਮਰ ਜਾਵਾਂ। ਉਸ ਨੇ ਇਸ ਘਰੋਂ ਭੱਜਣ ਦੀ ਵੀ ਕੋਸ਼ਿਸ਼ ਕੀਤੀ, ਪਰ ਦੋ ਵਾਰ ਉਸ ਨੇ ਕੋਸ਼ਿਸ਼ ਕੀਤੀ ਤੇ ਦੋਨੋਂ ਵਾਰ ਉਹ ਫੜੀ ਗਈ ਤੇ ਇਸ ਦੀ ਕੁੱਟਮਾਰ ਕੀਤੀ ਗਈ। ਇਹ ਜੋ ਜੈਸਮੀਨ ਤੇ ਉਸ ਦਾ ਮੁੰਡਾ ਸੀ, ਇਹ ਦੋਨੋਂ ਜਦੋਂ ਇਹ ਕਿਸੇ ਬੰਦੇ ਨੂੰ ਬੁਲਾਉਂਦੇ ਇਸ ਨਾਲ ਸਰੀਰਕ ਸੰਬੰਧ ਬਣਾਉਣ ਵਾਸਤੇ, ਤਾਂ ਇਹ ਉਸ ਦੀ ਵੀਡੀਓ ਵੀ ਬਣਾ ਲੈਂਦੇ ਸੀ। ਜਾਣੀ ਹੁਣ ਇਹਨਾਂ ਨੇ ਕਾਫੀ ਵੀਡੀਓ ਨੀਤੂ ਦੀਆਂ ਬਣਾ ਲੈਤੀਆਂ ਸੀ ਤੇ ਨੀਤੂ ਨੂੰ ਲੱਗ ਰਿਹਾ ਸੀ ਕਿ ਇਸ ਦਲਦਲ ਦੇ ਵਿੱਚੋਂ ਉਹ ਕਦੇ ਵੀ ਨਹੀਂ ਨਿਕਲ ਸਕਦੀ। ਜਦੋਂ ਇਹ ਚੀਜ਼ ਤੋਂ ਉਹਨਾਂ ਦਾ ਮਨ ਨਾ ਭਰਿਆ ਤਾਂ ਫਿਰ ਇਹਨਾਂ ਨੇ ਇੱਕ ਹੋਰ ਕੰਮ ਚਲਾਇਆ। ਇਹ ਇਹਨਾਂ ਨੇ ਨੀਤੂ ਦੇ ਜਗ੍ਹਾ ਜਗ੍ਹਾ ਤੇ ਵਿਆਹ ਕੀਤੇ, ਜਾਣੀ ਇਹ ਪੈਸੇ ਲੈ ਕੇ ਨੀਤੂ ਦਾ ਵਿਆਹ ਕਰ ਦਿੰਦੇ ਸੀ ਕਿਸੇ ਲੋੜਵੰਦ ਬੰਦੇ ਦੇ ਨਾਲ ਤੇ ਫਿਰ ਦਸ ਵੀਹ ਦਿਨਾਂ ਬਾਅਦ ਨੀਤੂ ਵਾਪਸ ਆ ਜਾਂਦੀ ਸੀ। ਇਹ ਕਹਿੰਦੇ ਸੀ ਕਿ ਸਾਡੀ ਕੁੜੀ ਹੈ, ਇਸ ਦਾ ਵਿਆਹ ਕਰ ਦਿੱਤਾ ਜਾਂਦਾ ਸੀ, ਪੈਸੇ ਲੈਤੇ ਜਾਂਦੇ ਸੀ ਤੇ ਉਸ ਤੋਂ ਬਾਅਦ ਫਿਰ ਇਹ ਵਾਪਸ ਆ ਜਾਂਦੀ ਸੀ। ਦਹੇਜ ਦਾ ਕਈਆਂ ਤੇ ਕੇਸ ਵੀ ਕਰਵਾਇਆ ਜਾਂਦਾ ਸੀ ਤੇ ਕਈਆਂ ਨੂੰ ਬਲੈਕਮੇਲ ਕਰਕੇ ਇਹਨਾਂ ਨੇ ਪੈਸੇ ਵੀ ਲੈਤੇ ਸੀ। ਜਾਣੀ ਹੁਣ ਇਹ ਐਦਾਂ ਦਾ ਧੰਦਾ ਨੀਤੂ ਤੋਂ ਕਰਵਾਉਣ ਲੱਗੇ। ਇੱਕ ਵਾਰ ਇਹਨਾਂ ਨੇ ਨੀਤੂ ਦਾ ਕਿਤੇ ਵਿਆਹ ਕਰ ਦਿੱਤਾ ਤੇ ਨੀਤੂ ਨੂੰ ਲੱਗਿਆ ਕਿ ਇਹ ਬੰਦਾ ਸਮਝਦਾਰ ਹੈ। ਉਸ ਨੂੰ ਨੀਤੂ ਨੇ ਆਪਣੀ ਸਾਰੀ ਕਹਾਣੀ ਦੱਸੀ ਕਿ ਐਦਾਂ ਐਦਾਂ ਕਰਕੇ ਮੈਂ ਮਜਬੂਰ ਆ, ਮੇਰਾ ਐਦਾਂ ਵਿਆਹ ਕਰ ਦਿੱਤਾ ਜਾਂਦਾ ਹੈ। ਤੇ ਉਹ ਬੇਵਕੂਫ ਬੰਦੇ ਨੇ ਜੋ ਇਹ ਗੱਲ ਸੀ ਇਹ ਜਸਮੀਨ ਨੂੰ ਦੱਸ ਦਿੱਤੀ, ਪਰ ਜਸਮੀਨ ਨੇ ਕਿਹਾ ਕਿ ਮੇਰੀ ਬੇਟੀ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਮੈਂ ਧੱਕੇ ਨਾਲ ਤੇਰੇ ਨਾਲ ਇਸ ਦਾ ਵਿਆਹ ਕਰਵਾਇਆ, ਇਸ ਲਈ ਇਹ ਤੈਨੂੰ ਝੂਠ ਬੋਲ ਰਹੀ ਆ। ਉਸ ਤੋਂ ਬਾਅਦ ਨੀਤੂ ਜਦੋਂ ਸਹੁਰਿਆਂ ਤੋਂ ਘਰ ਆਉਂਦੀ ਆ ਤਾਂ ਇਸ ਦੀ ਜਸਮੀਨ ਵੱਲੋਂ ਤੇ ਸਾਹਿਲ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ ਕਿ ਤੂੰ ਸਾਡਾ ਭਾਂਡਾ ਫੋਟਣ ਲੱਗੀ ਸੀ। ਇਸ ਨੂੰ ਲੱਗ ਰਿਹਾ ਸੀ ਕਿ ਹੁਣ ਕੋਈ ਵੀ ਆਸ਼ਾ ਦੀ ਕਿਰਨ ਨਹੀਂ, ਮੈਂ ਇੱਥੋਂ ਨਹੀਂ ਨਿਕਲ ਸਕਦੀ। ਤੇ ਇੱਕ ਦਿਨ ਇਸ ਨੇ ਹਿੰਮਤ ਕੀਤੀ ਕਿ ਮੈਂ ਇੱਥੋਂ ਭੱਜਾਂਗੀ, ਤੇ ਫਿਰ ਇਹ ਉਸ ਜਗ੍ਹਾ ਤੋਂ ਭੱਜਣ ਵਿੱਚ ਕਾਮਯਾਬ ਹੋ ਜਾਂਦੀ ਹੈ। ਤੇ ਇਹ ਕੁੜੀ ਇੰਟਰਵਿਊ ਦਿੰਦੀ ਹੈ ਕਿ ਮੇਰੇ ਨਾਲ ਐਦਾਂ ਹੋਇਆ, ਪਰ ਇਸ ਨੇ ਇਹ ਵੀ ਦੱਸਿਆ ਕਿ ਮੈਂ ਭੱਜ ਕੇ ਥਾਣੇ ਦੇ ਵਿੱਚ ਗਈ, ਪਰ ਥਾਣੇ ਦੇ ਵਿੱਚ ਅਫਸੋਸ ਵਾਲੀ ਗੱਲ ਹੈ ਕਿ ਇਸ ਦੀ ਐਫ ਆਈ ਆਰ ਨਹੀਂ ਲਿਖੀ ਗਈ, ਇਸ ਦੀ ਸ਼ਿਕਾਇਤ ਵੀ ਦਰਜ ਨਹੀਂ ਕੀਤੀ ਗਈ। ਪਰ ਇੰਟਰਵਿਊ ਦੇ ਵਿੱਚ ਇਸ ਕੁੜੀ ਨੇ ਦੱਸਿਆ ਕਿ ਕਈ ਹੋਰ ਐਦਾਂ ਦੀਆਂ ਥਾਵਾਂ ਨੇ ਜਿੱਥੇ ਮੇਰੇ ਵਰਗੀਆਂ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਇਹਨਾਂ ਦਰਿੰਦਿਆਂ ਦੇ ਹੱਥ ਦੇ ਵਿੱਚ ਫਸੀਆਂ ਹੋਈਆਂ ਨੇ, ਇਹਨਾਂ ਦਰਿੰਦਿਆਂ ਦੇ ਜਾਲ ਦੇ ਵਿੱਚ ਫਸੀਆਂ ਹੋਈਆਂ, ਜਿਨ੍ਹਾਂ ਤੋਂ ਧੰਦਾ ਵੀ ਕਰਵਾਇਆ ਜਾਂਦਾ, ਜਿਨ੍ਹਾਂ ਦਾ ਵਿਆਹ ਵੀ ਕੀਤਾ ਜਾਂਦਾ, ਜਾਣੀ ਥਾਂ ਥਾਂ ਤੇ ਉਹਨਾਂ ਦੇ ਸਰੀਰ ਦਾ ਸੌਦਾ ਕੀਤਾ ਜਾਂਦਾ ਹੈ ਪੈਸੇ ਦੀ ਖਾਤਰ। ਸੱਤ ਮਾਰਚ ਦੋ ਹਜ਼ਾਰ ਚੌਵੀ ਨੂੰ ਨੀਤੂ ਇਹਨਾਂ ਦਰਿੰਦਿਆਂ ਦੇ ਚੰਗੁਲ ਦੇ ਵਿੱਚੋਂ ਨਿਕਲਣ ਵਿੱਚ ਕਾਮਯਾਬ ਹੋ ਜਾਂਦੀ ਹੈ। ਨੀਤੂ ਨੇ ਇੱਕ ਹੋਰ ਵੀ ਗੱਲ ਦੱਸੀ ਕਿ ਜੋ ਪੁਲਿਸ ਵਾਲੇ ਨੇ ਉਹ ਵੀ ਇਸ ਦੇ ਕੋਲ ਇਸ ਨਾਲ ਸੰਬੰਧ ਬਣਾਉਣ ਆਉਂਦੇ ਸੀ, ਜਾਣੀ ਉਹ ਵੀ ਇਹਨਾਂ ਦੇ ਕੋਲ ਇਹਨਾਂ ਦਾ ਸਰੀਰਕ ਸ਼ੋਸ਼ਣ ਕਰਨ ਆਉਂਦੇ ਸੀ। ਇਸ ਲਈ ਹੀ ਇਹਨਾਂ ਦੀ ਜੋ ਗੱਲ ਹੈ, ਨੀਤੂ ਦੀ ਜੋ ਗੱਲ ਹੈ, ਉਹ ਕਿਸੇ ਨੇ ਨਹੀਂ ਸੁਣੀ, ਕਿਉਂਕਿ ਜੋ ਪੁਲਿਸ ਵਾਲੇ ਨੇ ਉਹਨਾਂ ਦੇ ਵਿੱਚੋਂ ਕਈ ਤਾਂ ਖੁਦ ਡਿਫਾਲਟਰ ਨੇ, ਉਹ ਕਿਸੇ ਉੱਤੇ ਕੀ ਕਾਰਵਾਈ ਕਰਨਗੇ। ਹੁਣ ਇਹ ਵੀ ਦੇਖਣਾ ਹੋਵੇਗਾ ਕਿ ਜੋ ਨੀਤੂ ਨੇ ਨਾਮ ਦੱਸੇ ਨੇ ਤੇ ਜੋ ਅੱਡੇ ਦੱਸੇ ਨੇ, ਉਹਨਾਂ ਉੱਤੇ ਪੁਲਿਸ ਛਾਪੇਮਾਰੀ ਕਰਦੀ ਹੈ ਜਾਂ ਨਹੀਂ ਕਰਦੀ, ਉਹਨਾਂ ਉੱਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਪਹਿਲੀ ਗੱਲ ਤਾਂ ਇਸ ਘਟਨਾ ਦੇ ਵਿੱਚੋਂ ਸਿੱਖਣ ਨੂੰ ਇਹ ਮਿਲਦੀ ਹੈ ਕਿ ਆਪਣਾ ਦੁੱਖ ਕਿਸੇ ਵੀ ਐਰੇ ਗੈਰੇ ਨੂੰ ਨਾ ਦੱਸੋ। ਉਸ ਕੁੜੀ ਨੇ ਆਪਣਾ ਢਿੱਡ ਫਰੋਲਿਆ, ਆਪਣਾ ਦੁੱਖ ਇਸ ਔਰਤ ਨੂੰ ਦੱਸਿਆ ਤੇ ਇਸ ਔਰਤ ਨੇ ਉਸ ਦੇ ਦੁੱਖ ਦਾ ਨਜਾਇਜ਼ ਫਾਇਦਾ ਉਠਾਇਆ। ਕੁੜੀ ਨੇ ਇਹ ਵੀ ਦੱਸਿਆ ਕਿ ਮੈਨੂੰ ਯਾਦ ਵੀ ਨਹੀਂ ਕਿ ਕਿੰਨੇ ਲੋਕਾਂ ਨੇ ਮੇਰੇ ਨਾਲ ਰੇਪ ਕੀਤਾ ਹੈ, ਕੁੜੀ ਨੂੰ ਕਿੰਨੇ ਲੋਕਾਂ ਦੇ ਸਾਹਮਣੇ ਇਹ ਦਰਿੰਦਿਆਂ ਨੇ ਪਰੋਸਿਆ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।